ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ ਜੀ? ਸਵਾਗਤ ਹੈ ਜੀ ਤੁਹਾਡਾ ਆਪਣੇ YouTube channel P B ਤੇਰਾਂ ਵਾਲੇ ਤੇ। ਸੋ ਅੱਜ ਦੀ ਜਿਹੜੀ ਵੀਡੀਓ ਆ, ਸਾਰਿਆਂ ਲਈ ਬਹੁਤ ਖੁਸ਼ੀ ਦੀ ਗੱਲ ਹੈ, ਸੰਗਰੂਰ ਵਾਸੀਆਂ ਲਈ ਖਾਸ ਕਰਕੇ, ਕਿਉਂਕਿ ਦੇਸ਼ 'ਚੋਂ ਆਪਣਾ ਨੰਬਰ ਇੱਕ ਸੰਗਰੂਰ ਡਿਸਟ੍ਰਿਕਟ ਹੈ ਜਿਹੜਾ ਉਹ ਆ ਚੁੱਕਿਆ ਅਤੇ ਆਪਾਂ ਨੂੰ ਜਿਹੜਾ ਮਾਨ ਸਨਮਾਨ ਹੈ ਜਿਹੜਾ ਅਵਾਰਡ ਨਾਲ ਸਨਮਾਨਿਤ ਕੀਤਾ ਗਿਆ, ਠੀਕ ਹੈ ਨਾ ਜੀ। ਅਤੇ ਦੱਸ ਦਈਏ ਕਿ ਆਪਣੇ ਜਿਹੜੇ ਮਾਨਯੋਗ ਸੀ ਐਮ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ, ਉਹਨਾਂ ਨੇ ਟਵੀਟ ਕਰਕੇ ਸਾਰਿਆਂ ਨੂੰ ਖੁਸ਼ਖਬਰੀ ਦਿੱਤੀ ਹੈ ਸੰਗਰੂਰ ਵਾਸੀਆਂ ਨੂੰ। ਅਤੇ ਉਹਨਾਂ ਨੇ ਦੱਸਿਆ ਕਿ ਜਿਹੜਾ ਆਪਾਂ ਜਿਹੜਾ ਸੰਗਰੂਰ ਜ਼ਿਲ੍ਹਾ ਹੈ, ਇਹਦੇ ਰਾਜ ਦੇ ਜਿਹੜੇ ਆਪਣੇ ਸਟੇਟ ਦੇ ਸੰਤਾਲੀ ਸੌ ਚੌਂਤੀ ਸਕੂਲਾਂ ਨੇ ਆਪਣੀਆਂ ਆਡਿਟ ਰਿਪੋਰਟਾਂ ਪੇਸ਼ ਕੀਤੀਆਂ ਤੀਆਂ, ਇਹਨਾਂ 'ਚੋਂ ਸੱਤਰ ਨੂੰ ਗਰੀਨ ਦਾ ਜਿਹੜਾ ਦਰਜਾ ਮਿਲਿਆ ਜੀ। ਸੋ ਸੰਗਰੂਰ ਨੇ ਕੁੱਲ ਜਿਹੜੇ ਪੰਜ ਸੌ ਤਿੰਨ ਸਬਮਿਸ਼ਨਾਂ ਦਿੱਤੀਆਂ ਤੀਆਂ, ਜਿਨ੍ਹਾਂ 'ਚੋਂ ਸਰਬੋਤਮ ਜ਼ਿਲ੍ਹੇ ਦਾ ਅਵਾਰਡ ਆਪਣੇ ਸੰਗਰੂਰ ਨੂੰ ਹਾਸਲ ਹੋਇਆ। ਸੋ ਮੇਰੇ ਸਾਰੇ ਭੈਣਾਂ ਅਤੇ ਭਰਾਵਾਂ, ਜਿੰਨੇ ਵੀ ਸੰਗਰੂਰ ਡਿਸਟ੍ਰਿਕਟ ਤੋਂ ਬਿਲੋਂਗ ਕਰਦੇ ਨੇ, ਸਾਰਿਆਂ ਨੂੰ ਮੁਬਾਰਕਾਂ। ਇੱਦਾਂ ਹੀ ਤਰੱਕੀਆਂ ਕਰੋ ਸਾਰੇ ਅਤੇ ਆਪਣੇ ਸੰਗਰੂਰ ਡਿਸਟ੍ਰਿਕਟ ਨੂੰ ਵਰਲਡ ਲੈਵਲ ਤੱਕ ਲੈ ਕੇ ਜਾਓ, ਇਹੀ ਉਮੀਦ ਆਸ ਰੱਖਦੇ ਹਾਂ। ਅਤੇ ਮੰਗਲਵਾਰ ਨੂੰ ਜਿਵੇਂ ਪਿਛਲੀ Centre for Science and ਇਨਵ Environment ਦੇ ਸਾਲਾਨਾ ਗ੍ਰੀਨ ਸਕੂਲ ਅਵਾਰਡਾਂ 'ਚ ਜਦੋਂ ਵਾਤਾਵਰਨ ਚੇਤਨਾ ਨੂੰ ਉਤਸ਼ਾਹਿਤ ਕਰਨ 'ਚ ਅਗਵਾਈ ਜਿਹੜੀ ਆਪਣੇ ਸਰਬੋਤਮ ਰਾਜ ਅਤੇ ਸਰਬੋਤਮ ਜ਼ਿਲ੍ਹੇ ਇਨਾਮ ਦਿੱਤੇ ਨੇ, ਇਨ ਇਹਨਾਂ 'ਚ ਆਪਣੇ ਸੰਗਰੂਰ ਜ਼ਿਲ੍ਹੇ ਨੇ ਸਭ ਤੋਂ ਜ਼ਿਆਦਾ ਮਤਲਬ ਅਵਾਰਡ ਹਾਸਲ ਕੀਤਾ ਅਤੇ ਇਸ ਗ੍ਰੀਨ ਪ੍ਰੋਗਰਾਮ ਦਾ ਉਦੇਸ਼ ਹੈ ਜਿਹੜਾ ਸਕੂਲ ਕੈਂਪਸ ਨੂੰ ਜਿਹੜੀ ਵਾਤਾਵਰਨ ਪੱਖੀ ਬਣਾਉਣਾ ਅਤੇ ਵਿਦਿਆਰਥੀਆਂ ਨੂੰ ਵਾਤਾਵਰਨ ਪ੍ਰਤੀ ਜਾਗਰੂਕ ਕਰਨਾ ਹੈ ਜੀ। ਅਤੇ ਪੰਜਾਬ ਨੇ ਸਭ ਤੋਂ ਵੱਧ ਆਡਿਟ ਰਜਿਸਟ੍ਰੇਸ਼ਨਾਂ ਅਤੇ ਰਿਪੋਰਟ ਸਬਮਿਸ਼ਨ ਕਰਕੇ ਸਰਬੋਤਮ ਰਾਜ ਦਾ ਪੁਰਸਕਾਰ ਹਾਸਲ ਕੀਤਾ। ਸੋ ਆਪਣੇ ਜਿਹੜੇ ਸਟੇਟ ਦੇ ਕੁੱਲ ਸੰਤਾਲੀ ਸੌ ਚੌਂਤੀ ਸਕੂਲਾਂ ਨੇ ਆਪਣੀਆਂ ਆਡਿਟ ਰਿਪੋਰਟਾਂ ਪੇਸ਼ ਕੀਤੀਆਂ ਤੀਆਂ, ਇਹਨਾਂ 'ਚੋਂ ਸੱਤਰ ਨੂੰ ਗ੍ਰੀਨ ਦਾ ਦਾ ਦਰਜਾ ਦਿੱਤਾ ਗਿਆ। ਸੰਗਰੂਰ ਨੇ ਆਪਣੇ ਪੰਜ ਸੌ ਤਿੰਨ ਸਬਮਿਸ਼ਨਾਂ ਦਿੱਤੀਆਂ ਤੀਆਂ ਜੀ, ਜਿਨ੍ਹਾਂ 'ਚੋਂ ਆਪਣੇ ਜ਼ਿਲ੍ਹੇ ਦਾ ਅਵਾਰਡ ਸਭ ਤੋਂ ਪਹਿਲੇ ਨੰਬਰ 'ਤੇ ਆਇਆ ਸੰਗਰੂਰ ਡਿਸਟ੍ਰਿਕਟ। ਅਤੇ ਉਨੱਤੀ ਰਾਜਾਂ ਅਤੇ ਕੇਂਦਰ ਸ਼ਾਸਿਤ ਪ੍ਰਦੇਸ਼ਾਂ ਤਰਵੰਜਾ ਸੌ ਤੋਂ ਵੱਧ ਸਕੂਲਾਂ ਦੇ ਸਨਮਾਨਾਂ ਨੇ ਹਿੱਸਾ ਲਿਆ। ਇਸ 'ਚ ਵੀਹ ਨੂੰ ਟੋਪ ਪੁਰਸਕਾਰ ਮਿਲੇ ਨੇ, ਇੱਕ ਸੌ ਨੜਿਨਵੇਂ ਨੂੰ ਗ੍ਰੀਨ 'ਚੋਂ ਟੈਗ ਕੀਤਾ। ਆਡਿਟ ਵਿੱਚੋਂ ਹਿੱਸਾ ਲੈਣ ਵਾਲੇ ਸਾਰੇ ਸਕੂਲਾਂ 'ਚੋਂ ਸਰਕਾਰੀ ਸਕੂਲਾਂ ਨੇ ਨਾਈਨਟੀ ਥ੍ਰੀ ਪਰਸੈਂਟ ਤਰਾਨਵੇਂ ਪਰਸੈਂਟ ਸਬਮਿਸ਼ਨ ਦੇ ਨਾਲ ਆਪਣਾ ਤਾਜ ਆਪਣੇ ਕੋਲ ਰੱਖਿਆ ਜੀ। ਅਤੇ ਪ੍ਰਾਈਵੇਟ ਸਕੂਲ ਛੇ ਪ੍ਰਤੀਸ਼ਤ, ਸਰਕਾਰੀ ਸਹਾਇਤਾ ਪ੍ਰਾਪਤ ਸਕੂਲਾਂ ਦੀ ਸ਼ਮੂਲੀਅਤ ਇੱਕ ਪ੍ਰਤੀਸ਼ਤ ਸੀ ਨੰਬਰ ਵਨ। ਸੋ ਭਗਵੰਤ ਮਾਨ ਜੀ ਨੇ ਟਵੀਟ ਕਰਦਿਆਂ ਲਿਖਿਆ, "जिस दिन से चला हूँ मेरी मंजिल पे नज़र है, आँखों ने कभी मील का पत्थर नहीं देखा।" ਮਤਲਬ ਸੰਗਰੂਰ ਜ਼ਿਲ੍ਹੇ ਵਾਲਿਆਂ ਨੂੰ ਉਹਨਾਂ ਨੇ ਲਿਖਿਆ ਵੀ ਜਦੋਂ ਦਾ ਅਸੀਂ ਚੱਲੇ ਹਾਂ, ਸਾਡੀ ਜਿਹੜੀ ਅੱਖ ਹੈ ਉਹ ਮੇਰੀ ਮੰਜ਼ਿਲ ਪਰ ਹੈ, आँखों पे कभी ਮੀਲ ਪੱਥਰ ਨਹੀਂ ਦੇਖਾ, ਵੀ ਕਿੰਨੀ ਦੂਰ ਹੈ ਉਹਦਾ ਕੋਈ ਅਸੀਂ ਨੇ ਦੂਰ ਦਾ ਕਦੇ ਵੀ ਇੰਨਾ ਨਹੀਂ ਉਹ ਕਰਿਆ ਦੇਖਿਆ। ਸੰਗਰੂਰ ਡਿਸਟ੍ਰਿਕਟ ਦਾ ਨੰਬਰ ਵਨ ਡਿਸਟ੍ਰਿਕਟ ਬਣ ਗਿਆ, ਜ਼ਿਲ੍ਹਾ ਬਣਾਇਆ। ਸੋ ਸਾਰਿਆਂ ਨੂੰ ਕੰਗ੍ਰੈਚੁਲੇਸ਼ਨ, ਵਧਾਈਆਂ, ਮੁਬਾਰਕਾਂ। ਸੋ ਆਪਾਂ ਨੂੰ ਜਿਹੜਾ ਇਹਦਾ ਗ੍ਰੀਨ ਪ੍ਰੋਗਰਾਮ ਅਵਾਰਡ ਮਿਲ ਗਿਆ ਆਪਣੇ ਸੰਗਰੂਰ ਦਾ, ਦੇਖ ਸਕਦੇ ਹੋ ਤੁਸੀਂ, ਠੀਕ ਹੈ ਨਾ ਜੀ। ਸੋ ਅਸੀਂ ਧੰਨਵਾਦ ਕਰਦੇ ਹਾਂ ਸਰਦਾਰ ਮਾ ਭਗਵੰਤ ਸਿੰਘ ਮਾਨ ਜੀ ਦਾ ਅਤੇ ਜਿਨ੍ਹਾਂ ਨੇ ਇਹ ਆਪਣੀ ਆਪਣੇ ਸਕੂਲਾਂ ਦਾ, ਬੱਚਿਆਂ ਦਾ, ਸਾਰਿਆਂ ਨੇ ਜਿਨ੍ਹਾਂ ਪਾਰਟੀਸਪੇਟ ਕਰਕੇ ਇੰਨਾ ਵਧੀਆ ਆਪਣੇ ਸੰਗਰੂਰ ਜ਼ਿਲ੍ਹਾ ਨਾਮ ਰੌਸ਼ਨ ਕੀਤਾ, ਵਰਲਡ ਲੈਵਲ ਤੱਕ ਆਪਣਾ ਨਾਮ ਪਹੁੰਚਾਇਆ ਅਤੇ ਇੱਕ ਵੱਖਰੀ ਪਹਿਚਾਣ ਕਰਾਈ ਹੈ ਸੰਗਰੂਰ ਵਾਸੀਆਂ ਦੀ, ਠੀਕ ਹੈ ਨਾ ਜੀ। ਸੋ ਪਰਮਾਤਮਾ ਕਰੇ ਇੱਦਾਂ ਹੀ ਸਾਰੇ ਤਰੱਕੀਆਂ ਕਰਨ ਅਤੇ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ ਅਤੇ ਹੋਰ ਵੀ ਆਪਾਂ ਕਹਿੰਦੇ ਹਾਂ ਵੀ ਜਿਹੜਾ ਸੰਗਰੂਰ ਡਿਸਟ੍ਰਿਕਟ ਆਪਣਾ ਹੋਰ ਵੀ ਬੁਲੰਦੀਆਂ ਨੂੰ ਛੂਹੇ ਜੀ, ਠੀਕ ਹੈ ਨਾ ਜੀ। ਸੋ ਠੀਕ ਹੈ ਜੀ, ਫਿਰ ਬਹੁਤ ਬਹੁਤ ਧੰਨਵਾਦ। ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਸੀਂ ਕਿੱਥੋਂ ਕਿੱਥੋਂ ਵਾਚ ਕਰ ਰਹੇ ਹੋ ਅਤੇ ਸੰਗਰੂਰ ਜ਼ਿਲ੍ਹੇ ਵਾਲੇ ਖਾਸ ਕਰਕੇ ਪੀ ਵੀ ਤੇਰਾਂ ਵਾਲੇ, ਠੀਕ ਹੈ ਨਾ ਜੀ। ਅਤੇ ਠੀਕ ਹੈ ਜੀ, ਫਿਰ ਮਿਲਦੇ ਹਾਂ ਕਿਸੇ ਹੋਰ ਵੀਡੀਓ 'ਚ। ਵੀਡੀਓ ਦੇਖਣ ਲਈ ਬਹੁਤ ਧੰਨਵਾਦ। ਪੀ ਵੀ ਸੰਗਰੂਰ ਪੀ ਬੀ ਤੇਰਾਂ ਵਾਲੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਅਤੇ ਬੈਲ ਆਈਕਨ ਨੂੰ ਪ੍ਰੈਸ ਕਰਨਾ ਨਾ ਭੁੱਲਣਾ ਅਤੇ ਇੱਦਾਂ ਦੀਆਂ ਵੀਡੀਓ ਤੁਹਾਡੇ ਰੂਹ ਅਪ ਅਪਡੇਟ ਕਰਦੇ ਰਵਾਂਗੇ ਅਤੇ ਤੁਸੀਂ ਬਣੇ ਰਹੋ ਆਪਣੇ ਪੀ ਵੀ ਤੇਰਾਂ ਵਾਲੇ ਚੈਨਲ 'ਤੇ। ਸੰਗਰੂਰ ਪੀ ਵੀ ਤੇਰਾਂ ਵਾਲੇ, ਸਾਡਾ ਨਹੀਂ ਕਸੂਰ, ਸਾਡਾ ਜ਼ਿਲ੍ਹਾ ਸੰਗਰੂਰ। ਬਹੁਤ ਬਹੁਤ ਮੁਬਾਰਕਾਂ ਸਾਰਿਆਂ ਨੂੰ ਅਤੇ ਠੀਕ ਹੈ ਜੀ, ਫਿਰ ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ 'ਚ ਅਪਡੇਟ ਦੇ ਨਾਲ। ਸਤਿ ਸ਼੍ਰੀ ਅਕਾਲ, ਰੱਬ ਰਾਖਾ, ਨਮਸਕਾਰ, ਜੈ ਸ਼੍ਰੀ ਰਾਮ। ਉਹ ਆਪਣੇ ਪੀ ਵੀ ਤੇਰਾਂ ਵਾਲੇ ਚੈਨਲ 'ਤੇ ਅਤੇ ਆਪਣੇ ਚੈਨਲ ਨੂੰ ਲਾਈਕ, ਸ਼ੇਅਰ, ਕਮੈਂਟ।
ਸਾਡਾ ਨੀ ਕਸੂਰ ਸਾਡਾ ਸ਼ਹਿਰ ਸੰਗਰੂਰ, ਸਾਡਾ ਨੀ ਕਸੂਰ ਸਾਡਾ ਸ਼ਹਿਰ ਸੰਗਰੂਰ। ਚਿਹਰਿਆਂ ਤੇ ਲਾਲੀਆਂ ਨੇ, ਅੱਖਾਂ 'ਚ ਸਰੂਰ, ਕਰਦੇ ਆ ਮਾਣ ਨਹੀਂ ਉਹ ਕਰੀਦਾ ਗਰੂਰ। ਸਾਡਾ ਨੀ ਕਸੂਰ ਸਾਡਾ, ਸਾਡਾ ਨੀ ਕਸੂਰ ਸਾਡਾ ਸ਼ਹਿਰ ਸੰਗਰੂਰ, ਸਾਡਾ ਨੀ ਕਸੂਰ ਸਾਡਾ ਸ਼ਹਿਰ ਸੰਗਰੂਰ।
ਨਵੀਆਂ ਅਤੇ ਤਾਜ਼ਾ ਵੀਡੀਓ ਦੇਖਣ ਲਈ ਆਪਣੇ ਪੀ ਵੀ ਤੇਰਾਂ ਵਾਲੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਨਾਲ ਲੱਗਦੇ ਘੰਟੀ ਦੇ ਬੈਲ ਆਈਕਨ ਨੂੰ ਪ੍ਰੈਸ ਕਰੋ ਤਾਂ ਜੋ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਟਾਈਮ ਟੂ ਟਾਈਮ ਮਿਲਦਾ ਰਹੇ। ਧੰਨਵਾਦ।